ਆ ਜੋਤਾਂ ਵੀ ਲਾਈਆਂ ਨੇ, ਆ ਜੋਤਾਂ ਵੀ ਲਾਈਆਂ ਨੇ, ਆ ਮਨ ਫੇਰ ਵੀ ਕਹਿੰਦਾ ਏ, ਓ ਤੇਰੇ ਨਾਮ ਦੀ ਮਹਿਮਾ ਵੀ ਰੁਜ਼ਗਾਰ ਦਾ ਧੰਦਾ ਏ। ਓ ਬੜਾ ਖੌਰ ਪਾਇਆ ਏ, ਓ ਬੜਾ ਖੌਰ ਪਾਇਆ ਏ, ਓ ਕੁੱਟ ਤਬਲੇ ਹੱਥਾਂ ਨੇ, ਓ ਜਿਨ੍ਹਾਂ ਨੂੰ ਤੂੰ ਦਿਸਦਾ ਵੇ ਕੋਈ ਹੋਰ ਹੀ ਅੱਖਾਂ ਨੇ ਵੇ ਸਾਈਆਂ, ਓ ਕੋਈ ਹੋਰ ਹੀ ਅੱਖਾਂ ਨੇ।
ਗੱਦੀ ਉੱਤੇ ਬਾਬੁਲਾ ਵੇ ਤੈਨੂੰ ਆਉਣਾ ਪੈਣਾ। ਨਾ ਆਇਆ ਤੇ, ਨਾ ਆਇਆ ਤੇ ਬਾਬੁਲਾ ਵੇ ਸਾਡਾ ਮੋਹ ਨਾ ਰਹਿਣਾ ਹੋ। ਨਾ ਆਇਆ ਤੇ ਬਾਬੁਲਾ ਵੇ ਸਾਡਾ ਮਾਣ ਨਾ ਰਹਿਣਾ। ਪੀਰ ਕੋਟਲੇ ਵਾਲਿਆ, ਪੀਰ ਮਨੇਰਾਂ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਿੰਡ ਤੁੰਗਾ ਦੇ ਵਿੱਚ ਜਿੱਥੇ ਜਨਮ ਅਸ਼ਟਮੀ ਅਤੇ ਗੁੱਗਾ ਨੌਮੀ ਦਾ ਹਰ ਸਾਲ ਵੱਡਾ ਦਿਹਾੜਾ ਜਿਹੜਾ ਮਨਾਉਂਦੇ ਆ ਰਹੇ ਹਾਂਗੇ, ਸਾਡੇ ਸ਼ਿਵ ਮੰਦਿਰ ਅਤੇ ਗੁੱਗਾ ਯਾਰ ਪੀਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕੁਲਦੀਪ ਸਿੰਘ, ਸ਼ਿਵ ਮੰਦਿਰ ਕਮੇਟੀ ਦੇ ਪ੍ਰਧਾਨ ਜੱਸੀ ਪੰਡਤ ਜੀ ਅਤੇ ਸਾਰੀ ਟੀਮ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਹਰ ਸਾਲ ਜਨਮ ਅਸ਼ਟਮੀ ਅਤੇ ਗੁੱਗਾ ਨੌਮੀ ਦਾ ਜਿਹੜਾ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈਗਾ। ਔਰ ਬੜੇ ਰਾਤ ਨੂੰ ਜਨਮ ਅਸ਼ਟਮੀ ਤੇ ਬੜੇ ਵਧੀਆ ਕਲਾਕਾਰ ਆਉਂਦੇ ਨੇ, ਜਿਹੜੇ ਧਾਰਮਿਕ ਗੀਤ ਗਾ ਕੇ ਬਾਬਾ ਜੀ ਦਾ ਜਿਹੜਾ ਗੁਣਗਾਨ ਕਰਦੇ ਨੇ। ਔਰ ਨੌਮੀ ਤੇ, ਗੁੱਗਾ ਨੌਮੀ ਤੇ ਕੱਲ੍ਹ ਜਿੱਥੇ ਮੱਥੇ ਟੇਕਣੇ ਨੇ, ਤਾਂ ਉੱਥੇ ਸਾਰਾ ਦਿਨ ਛੋਲੇ ਪੂਰੀ ਦਾ ਲੰਗਰ ਲੱਗਣਾ ਹੈਗਾ। ਇਹ ਹਰ ਸਾਲ ਦੀ ਤਰ੍ਹਾਂ ਸਾਡੇ ਨਗਰ ਵੱਲੋਂ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਧਰਮਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਹਰ ਸਾਲ ਇਹ ਜਨਮ ਅਸ਼ਟਮੀ ਅਤੇ ਗੁੱਗਾ ਨੌਮੀ ਦਾ ਜਿਹੜਾ ਦਿਹਾੜਾ ਪਿੰਡ ਦੇ ਵਿੱਚ ਮਨਾਇਆ ਜਾਂਦਾ ਹੈਗਾ। ਸਾਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ, ਸਾਰੀਆਂ ਕਮੇਟੀਆਂ ਦਾ, ਸਾਰੇ ਨੌਜਵਾਨ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਧੰਨਵਾਦ ਜੀ।
ਗੱਦੀ ਉੱਤੇ ਬਾਬੁਲਾ ਵੇ ਤੈਨੂੰ ਆਉਣਾ ਪੈਣਾ। ਨਾ ਆਇਆ ਤੇ, ਨਾ ਆਇਆ ਤੇ ਬਾਬੁਲਾ ਵੇ ਸਾਡਾ ਮੋਹ ਨਾ ਰਹਿਣਾ ਹੋ। ਨਾ ਆਇਆ ਬਾਬਲਾ ਵੇ ਸਾਡਾ ਮਾਣ ਨਾ ਰਹਿਣਾ। ਪੀਰ ਕੋਟਲੇ ਵਾਲਿਆ, ਪੀਰ ਮਨੇਰਾਂ ਵਾਲਿਆ ਵੇ ਤੈਨੂੰ ਆਉਣਾ ਪੈਣਾ। ਨਾ ਆਇਆ ਤੇ, ਨਾ ਆਇਆ ਤੇ ਬਾਬਲਾ ਵੇ ਸਾਡਾ ਮਾਣ ਨਾ ਰਹਿਣਾ ਹੋ। ਨਾ ਆਇਆ ਤੇ ਬਾਬਲਾ ਵੇ ਸਾਡਾ ਮੋਹ ਨਾ ਰਹਿਣਾ।
ਕਰਮਜੀਤ ਸਿੰਘ ਸਨ ਆਫ ਚਰਨ ਸਿੰਘ, ਸਰਪੰਚ, ਸਾਬਕਾ ਸਰਪੰਚ। ਰਾਤ ਜਿੱਥੇ ਜਨਮ ਅਸ਼ਟਮੀ ਤੇ ਰਾਤ ਨੂੰ ਬਾਬਾ ਜੀ ਦਾ ਗੁਣਗਾਨ ਹੋਣਾ ਹੈਗਾ, ਚੌਕੀਆਂ ਲੱਗਣੀਆਂ ਨੇ, ਤਾਂ ਉੱਥੇ ਸਵੇਰੇ ਗੁੱਗਾ ਨੌਮੀ ਤੇ ਮੱਥੇ ਟੇਕਣੇ ਆ, ਮਿੱਟੀ ਕੱਢੀ ਜਾਣੀ ਹੈ। ਤਾਂ ਸਾਰੇ ਪਿੰਡ ਨੂੰ ਬੇਨਤੀ ਹੈ ਵੀ ਸਾਰਿਆਂ ਨੇ ਪਹੁੰਚਣਾ ਹੈਗਾ, ਦੁੱਧ ਵੱਧ ਤੋਂ ਵੱਧ ਲੈ ਕੇ ਆਉਣਾ ਹੈ, ਕਿਉਂਕਿ ਬਾਬਾ ਜੀ ਨਾਲ ਦੁੱਧ ਜੀ ਦਾ ਬਹੁਤ ਵੱਡਾ ਸੰਬੰਧ ਹੈਗਾ। ਸਾਰਾ ਦਿਨ ਲੰਗਰ ਪਾਣੀ ਚੱਲਣੇ ਨੇ, ਦੁੱਧ 'ਚ ਪੱਤੀ ਚੱਲਣੀ ਹੈਗੀ ਤੇ ਛੋਲੇ ਪੂਰੀਆਂ ਦਾ ਲੰਗਰ ਚੱਲਣਾ ਹੈਗਾ। ਔਰ ਸੇਵਾ ਦੇ ਵਿੱਚ ਬੇਨਤੀ ਹੈ ਵੀ ਸਾਡੇ ਪ੍ਰਧਾਨ ਸਾਹਿਬ, ਵਾਈਸ ਪ੍ਰਧਾਨ, ਹੋਰ ਸਾਰੀ ਟੀਮ ਵੱਲੋਂ ਲਗਾਤਾਰ ਬਹੁਤ ਵੱਡੀ ਸੇਵਾ ਕਰਕੇ ਘੱਟੋ ਘੱਟ 50-60 ਹਜ਼ਾਰ ਰੁਪਏ ਦੀ ਲੇਬਰ ਹੈ ਜਿਹੜੀ ਸਾਡੇ ਸੇਵਾਦਾਰਾਂ ਨੇ ਬਚਾਈ ਹੈ, ਚਾਹੇ ਉਹ ਪੇਂਟ ਵਾਲਾ ਦੀ, ਚਾਹੇ ਵੈਲਡਰ ਦੀ, ਚਾਹੇ ਮਿਸਤਰੀ ਦੀ, ਨਾਲ ਜਿਹੜਾ ਕਰਕੇ ਦਿਖਾਇਆ ਹੈਗਾ। ਅੱਗੋਂ ਤੋਂ ਵੀ ਆਸ ਕਰ
ਟਿੱਬਿਆਂ ਦੇ ਵਿੱਚ ਤੈਨੂੰ ਫੇਰਾ ਡੋਲਦੀ ਵੇ ਘੋੜੇ ਵਾਲਿਆ ਨਜ਼ਰ ਨਾ ਆਇਆ। ਟਿੱਬਿਆਂ ਦੇ ਵਿੱਚ ਤੈਨੂੰ ਫੇਰਾ ਡੋਲਦੀ ਵੇ ਘੋੜੇ ਵਾਲਿਆ ਨਜ਼ਰ ਨਾ ਆਇਆ। ਸੰਗਤਾਂ ਨੂੰ ਲੈ ਕੇ ਮੈਂ ਤਾਂ ਨਾਲ ਚੱਲਿਆ, ਰੁੱਸਿਆ ਹੋਇਆ ਪੀਰ ਮਨਾਉਣ ਚੱਲਿਆ। ਸੰਗਤਾਂ ਨੂੰ ਲੈ ਕੇ ਮੈਂ ਤਾਂ ਨਾਲ ਚੱਲਿਆ, ਰੁੱਸਿਆ ਹੋਇਆ ਪੀਰ ਮਨਾਉਣ ਚੱਲਿਆ। ਭਗਤ ਸਮਈਆਂ ਨੂੰ ਨਾਲ ਲੈ ਕੇ ਧੂਣਾ ਤੇਰੇ ਚਰਨਾਂ ਦੇ ਵਿੱਚ ਲਾਇਆ। ਭਗਤ ਸਮਈਆਂ ਨੂੰ ਨਾਲ ਲੈ ਕੇ ਧੂਣਾ ਤੇਰੇ ਚਰਨਾਂ ਦੇ ਵਿੱਚ ਲਾਇਆ। ਟਿੱਬਿਆਂ ਦੇ ਵਿੱਚ ਤੈਨੂੰ ਫੇਰਾ ਡੋਲਦੀ ਵੇ ਘੋੜੇ ਵਾਲਿਆ ਨਜ਼ਰ ਨਾ ਆਇਆ। ਟਿੱਬਿਆਂ ਦੇ ਵਿੱਚ ਤੈਨੂੰ ਫੇਰਾ ਡੋਲਦੀ ਵੇ ਘੋੜੇ ਵਾਲਿਆ ਨਜ਼ਰ ਨਾ ਆਇਆ।
ਐਡਾ ਕੀ ਕਸੂਰ ਹੋ ਗਿਆ ਮੈਥੋਂ ਦਾਤਿਆ, ਚਰਨਾਂ ਤੋਂ ਕਰੇ ਮੈਨੂੰ ਦੂਰ ਦਾਤਿਆ। ਐਡਾ ਕੀ ਕਸੂਰ ਹੋ ਗਿਆ ਮੈਥੋਂ ਦਾਤਿਆ, ਚਰਨਾਂ ਤੋਂ ਕਰੇ ਮੈਨੂੰ ਦੂਰ ਦਾਤਿਆ। ਹੱਥ ਜੋੜ ਵੀਰ ਵੱਲ ਕਰੇ ਅਰਜ਼ਾਂ, ਪੁੱਤ ਦਰ ਤੇਰੇ ਤੇ ਆਇਆ। ਹੱਥ ਜੋੜ ਵੀਰ ਵੱਲ ਕਰੇ ਅਰਜ਼ਾਂ, ਪੁੱਤ ਦਰ ਤੇਰੇ ਤੇ ਆਇਆ। ਟਿੱਬਿਆਂ ਦੇ ਵਿੱਚ ਤੈਨੂੰ ਫਿਰਾਂ ਰੋਲਦੀ, ਘੋੜੇ ਵਾਲਿਆ ਨਜ਼ਰ ਨਾ ਆਇਆ। ਟਿੱਬਿਆਂ ਦੇ ਵਿੱਚ ਮੈਂ ਦਮ ਭਰਿਆ ਭਰਿਆ ਜੀ ਤੇਰੇ ਨਾਂ ਦਾ ਸਾਈਆਂ। ਮੈਂ ਦਮ ਭਰਿਆ ਭਰਿਆ ਜੀ ਤੇਰੇ ਨਾਂ ਦਾ ਸਾਈਆਂ।
ਤੇਰਾ ਦਰ ਛੱਡ ਕੇ ਕਿੱਥੇ ਜਾਵਾਂ ਮੈਂ, ਕਿਹਨੂੰ ਦਿਲ ਦਾ ਹਾਲ ਸੁਣਾਵਾਂ ਮੈਂ। ਤੇਰਾ ਦਰ ਛੱਡ ਕੇ ਕਿੱਥੇ ਜਾਵਾਂ ਮੈਂ, ਕਿਹਨੂੰ ਦਿਲ ਦਾ ਹਾਲ ਸੁਣਾਵਾਂ ਮੈਂ। ਤੇਰੇ ਬਾਝ ਨੀ ਕੋਈ ਸੁਣਦਾ, ਤੇਰੇ ਬਾਝ ਨੀ ਕੋਈ ਸੁਣਦਾ, ਵੇ ਮੇਰੇ ਬਾਗੜ ਵਾਲਿਆ ਪੀਰਾ। ਤੇਰੇ ਬਾਝ ਨੀ ਮੈਂ ਕਿਸੇ ਕੰਮ ਦੀ, ਵੇ ਮੇਰੇ ਬਾਗੜ ਵਾਲਿਆ ਪੀਰਾ। ਤੇਰੇ ਬਾਝ ਨੀ ਮੈਂ ਕਿਸੇ ਕੰਮ ਦੀ, ਵੇ ਮੇਰੇ ਬਾਗੜ ਵਾਲਿਆ ਪੀਰਾ। ਤੇਰਾ ਦਰ ਛੱਡ ਕੇ ਕਿੱਥੇ ਜਾਵਾਂ ਮੈਂ, ਕਿਹਨੂੰ ਦਿਲ ਦਾ ਹਾਲ ਸੁਣਾਵਾਂ ਮੈਂ। ਤੇਰਾ ਦਰ ਛੱਡ ਕੇ ਕਿੱਥੇ ਜਾਵਾਂ ਮੈਂ, ਕਿਹਨੂੰ ਦਿਲ ਦਾ ਹਾਲ ਸੁਣਾਵਾਂ ਮੈਂ। ਤੇਰੇ ਬਾਝ ਨੀ ਕੋਈ ਸੁਣਦਾ, ਤੇਰੇ ਬਾਝ ਨੀ ਕੋਈ ਸੁਣਦਾ, ਵੇ ਮੇਰੇ ਬਾਗੜ ਵਾਲਿਆ ਪੀਰਾ, ਤੇਰੇ ਬਾਝ ਨੀ ਮੈਂ ਕਿਸੇ ਕੰਮ ਦੀ, ਵੇ ਮੇਰੇ ਬਾਗੜ ਵਾਲਿਆ ਪੀਰਾ, ਤੇਰੇ ਬਾਝ ਨੀ ਮੈਂ ਕਿਸੇ ਕੰਮ ਦੀ, ਵੇ ਮੇਰੇ ਬਾਗੜ ਵਾਲਿਆ ਪੀਰਾ, ਤੇਰੇ ਬਾਝ ਨੀ ਮੈਂ ਕਿਸੇ ਕੰਮ ਦੀ, ਵੇ ਮੇਰੇ ਬਾਗੜ ਵਾਲਿਆ ਪੀਰਾ, ਤੇਰੇ ਬਾਝ ਨੀ ਮੈਂ ਕਿਸੇ ਕੰਮ ਦੀ, ਵੇ ਮੇਰੇ ਬਾਗੜ ਵਾਲਿਆ ਪੀਰਾ। ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਬਹੁਤ ਧੰਨਵਾਦ ਵੀਰਵਾਲ ਜੀ ਦੀ ਬੇਟੀ, ਉਹਨਾਂ ਨੇ ਬਹੁਤ ਵਧੀਆ ਬਾਬਾ ਜੀ ਦਾ ਭਜਨ ਗਾ ਕੇ ਸੰਗਤ ਨੂੰ ਨਿਹਾਲ ਕੀਤਾ। ਕਾਲਾ ਸਿੰਘ ਜੀ ਨੰਬਰਦਾਰ 500 ਰੁਪਇਆ ਜੀ, ਸੁਖਬੀਰ ਸਿੰਘ ਜੀ ਮੈਂਬਰ 1100 ਰੁਪਇਆ ਜੀ, ਰਘਵੀਰ ਸਿੰਘ ਜੀ ਠੇਕੇਦਾਰ 500 ਰੁਪਇਆ ਜੀ, ਭੂਰਾ ਸਿੰਘ ਪ੍ਰੇਮੀ ਫੋਰਮੈਨ 1100 ਰੁਪਇਆ ਜੀ, ਪਾਲ ਸਿੰਘ ਸਨ ਆਫ ਨਾਮਦੇਵ ਸਿੰਘ ਮੰਡ 500 ਰੁਪਇਆ।